ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਅੰਦਰ ਨਸ਼ਾ ਤਸਕਰਾ ਤੇ ਮਾੜੇ ਅਨਸਰਾਂ ਨੂੰ ਕਾਬੂ ਕਰਨ ਦੇ ਲਈ ਵਿਸ਼ੇਸ਼ ਮਹਿੰਮ ਸ਼ੁਰੂ ਕੀਤੀ ਗਈ ਹੈ ਉਸੇ ਲੜੀ ਦੇ ਵਿੱਚ ਸਾਡੇ ਜ਼ਿਲ੍ਹਾ ਮੁਖਤਸਰ ਸਾਹਿਬ ਦੇ ਮਾਨਯੋਗ ਐਸਐਸਪੀ ਸ੍ਰੀ ਭਾਗੀ ਰਦਰ ਸਿੰਘ ਜੀ ਮੀਨਾ ਆਈਪੀਐਸ ਇਹਦੀਆਂ ਯੋਗ ਹਦਾਇਤਾਂ ਤੇ ਅਸੀਂ ਜਿਹੜਾ ਹੈਗਾ ਪਿੰਡ ਮਿੱਡਾ ਰਾਜਵਿੰਦਰ RAM ਪੁੱਤਰ ਪ੍ਰਕਾਸ਼ RAM ਅੰਮ੍ਰਿਤ ਮੱਡਾ थाना ਕਵਰਵਾਲਾ ਦੇ ਕਰ ਪੁੱਜਿਆ ਜਿਹੜਾ ਇੱਕ ਪੇਸ਼ਾਵਰ ਨਸ਼ਾ ਸਮਗਲਰ ਹੈ ਔਰ ਇਹਦੇ ਉੱਪਰ ਕਰੀਬ 5 ਹੈਵੀ ਰਿਕਵਰੀ ਦੇ ਨਸ਼ਾ ਤਸਕਰੀ ਦੇ ਪਰਚੇ ਦਰਜ ਹੈ ਜਿਦੇ ਵਿੱਚੋਂ 3 ਭੁਖੇਚੂਰਾ ਪੋਸਟ ਦੇ ਪਰਚੇ ਹੈ ਇੱਕ ਹੈਰੋਇਨ ਤੇ ਇੱਕ ਨਸ਼ੀਲੀਆਂ ਗੋਲੀਆਂ ਦਾ ਪਰਚਾ ਦਰਜ ਹੈ ਇਹਦੇ ਵਿੱਚ 3 ਮੁਕੰਦਮਿਆਂ 'ਚ ਇਹ ਸਜ਼ਾ ਹੋ ਚੁੱਕਿਆ 2 ਪਰਚੇ ਜਿਹੜੇ ਅੰਡਰ ਟ੍ਰਾਇਲ ਹੈ ਅਸੀਂ ਜਿਹੜਾ ਇਹਨੇ ਪਿਛਲੇ 5 ਸਾਲਾਂ ਦੇ ਵਿੱਚ ਨਸ਼ਾ ਤਸਕਰੀ ਕਰਕੇ ਆਪਣੀ ਜਿਹੜੀ ਜਾਇਦਾਦ ਬਣਾਈ ਹੈ ਉਸ ਜਾਇਦਾਦ ਨੂੰ ਅਸੀਂ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਜਿਹੜਾ ਫ੍ਰੀਜ਼ ਕਰਵਾਇਆ ਔਰ ਜਿਹੜਾ ਇਹਦੀ ਪ੍ਰਾਪਰਟੀ ਫ੍ਰੀਜ਼ ਹੋਈ ਆ ਉਸ ਸੰਬੰਧੀ ਜਿਹੜਾ ਫ੍ਰੀਜ਼ਿੰਗ ਆਰਡਰ ਹੈ ਅਸੀਂ ਪਿੰਡ ਦੇ ਮੋਥਵਰ ਮੈਂਬਰ ਪੰਚਾਇਤ ਤੇ ਔਰ ਵਿਅਕਤੀ ਦੇ ਸਾਹਮਣੇ ਦੇ ਘਰ ਦੇ ਅੱਗੇ ਜਿਹੜਾ ਫ੍ਰੀਜ਼ਿੰਗ ਪ੍ਰਾਪਰਟੀ ਦਾ ਨੋਟਿਸ ਚਿਪਕਾਇਆ ਔਰ ਇੱਕ ਨੋਟਿਸ ਜਿਹੜਾ ਹੈ ਫ੍ਰੀਜ਼ਿੰਗ ਆਰਡਰ ਇਹਦੀ ਜਿਹੜੀ ਅਪਰਾਧਈ ਨੂੰ ਰਸੀਵ ਕਰਾਇਆ ਕਿਉਂਕਿ ਆਪੇ ਜੇਲ੍ਹ ਦੇ ਵਿੱਚ ਹੈਦੀ ਵਾਈਫ ਵੀ ਜੇਲ੍ਹ ਚ ਨਸ਼ਾ ਤਸਕਰੀ ਦੇ ਵਿੱਚ ਉਹ ਰਸੀਵ ਕਰਾ ਕੇ ਅਸੀਂ ਜਿਹੜੀ ਇਹਦੀ ਪ੍ਰਾਪਰਟੀ ਅਸੀਲ ਕੀਤੀ ਹੈ ਹੁਣ ਇਹ ਆਪਣੀ ਇਸ ਪ੍ਰਾਪਰਟੀ ਨੂੰ ਨਾ ਤਾਂ ਕਿ ਬੇਚ ਸਕਦਾ ਹੈ ਨਾ ਕਿਸੇ ਕਿਸਮ ਦੀ ਇਹਨੂੰ ਕੋਈ ਹਲਚਲ ਕਰ ਸਕਦਾ ਇਸ ਜਿਹੜਾ ਹੈਗੀ ਪ੍ਰਾਪਰਟੀ ਦਾ ਕੇਸ ਹੈ ਉਹ ਕੰਪੀਟੈਂਟ ਅਥਾਰਟੀ ਦਿੱਲੀ ਦੇ ਪਾਸ ਜਿਹੜਾ ਹੈਗਾ ਚੱਲੂਗਾ ਕਿਤੇ ਨਸ਼ਾ ਤਸਕਰਾਂ ਨੂੰ ਤਰਤੀ ਫਨੇ ਦੇ ਅਸੀਂ ਪੂਰੇ ਪੰਜਾਬ ਜਾਂ ਸਾਡੇ ਜਿਹੜਾ ਜ਼ਿਲ੍ਹਾ ਮੁਕਸਰ ਦੇ ਜ਼ਿਲ੍ਹਾ ਮੁਕਸਰ ਸਾਹਿਬ ਦੇ ਨਸ਼ਾ ਤਸਕਰ ਹੈ ਜੋ ਨਸ਼ਾ ਤਸਕਰੀ ਦਾ ਕੰਮ ਕਰਦੇ ਉਹਨਾਂ ਨੂੰ ਇਹ ਸਖਤ ਤਾੜਨਾ ਹੈ ਤੇ ਜਾਂ ਤਾਂ ਉਹ ਨਸ਼ਾ ਤਸਕਰੀ ਦਾ ਆਪਣਾ ਤੰਦਾ ਛੱਡ ਕੇ ਇੱਕ ਵਧੀਆ ਸਮਾਜਿਕ ਜੀਵਨ ਜੀਣ ਨਹੀਂ ਉਹਨਾਂ ਨਾਲ ਵੀ ਇਸੇ ਤਰ੍ਹਾਂ ਬਿਹੇਵ ਕਰਕੇ ਇਸੇ ਤਰ੍ਹਾਂ ਹੀ ਉਹਨਾਂ ਦੀ ਜਿਹੜੀ ਪ੍ਰਾਪਰਟੀ ਆ ਪਿਛਲੇ ਨਸ਼ਾ ਤਸਕਰੀ ਕਰਕੇ ਉਹਨਾਂ ਨੇ ਬਣਾਈ ਆ ਉਹ ਵੀ ਜਿਹੜੀ ਹੈਗੇ ਜਬਤ ਕਰਾਈ ਜਾਊਗਾ